ਨਰਨਾਵੀਰ ਕੇ ਚਾਉਰੀਆ ਅਮਿਤ ਸ਼ਾਹ ਜੀ ਨੇ ਜਿਹੜੇ ਗ੍ਰਹਿ ਮੰਤਰੀ ਨੇ ਬਹੁਤ ਨਿੰਦਨੀ ਘਟਨਾ ਕੀਤੀ ਉਹਨਾਂ ਨੇ ਬਾਬਾ ਸਾਹਿਬ ਦੇ ਬਾਰੇ ਅਪਸਬਦ ਬੋਲੇ ਨੇ ਇਸ ਕਰਕੇ ਇਹਨਾਂ ਦਾ ਪੁਤਲਾ ਸਾੜਿਆ ਤੇ ਸਾਡੇ ਭਗਵਾਨ ਨੇ ਮੁਕਤੀ ਦਾਤਾ ਨੇ ਡਾਕਟਰ ਭੀਮrao ਅੰਬੇਡਕਰ ਜੀ ਜਿਹਨਾਂ ਨੇ ਦਲਿਤ ਸਮਾਜ ਨੂੰ ਸਾਡੇ ਦਾ ਭਗਵਾਨ ਆਹੀ ਨੇ ਅਮਿਤ ਸ਼ਾਹ ਨੂੰ ਦੱਸਣਾ ਚਾਹੁੰਦਾ ਮੈਂ ਵੀ ਸਾਡੇ ਭਗਵਾਨ ਮੁਕਤੀ ਦਾਤਾ ਆਹੀ ਨੇ ਅਸੀਂ ਹੋਰ ਕੋਈ ਭਗਵਾਨ ਨਹੀਂ ਦੇਖਿਆ ਸਾਡੇ ਭਗਵਾਨ ਆਹੀ ਦੇਖੇ ਡਾਕਟਰ ਭੀਮrao ਅੰਬੇਡਕਰ ਜੀ ਜਿਹੜੇ ਦਲਿਤਾਂ ਨੂੰ ਮੁਕਤੀ ਦਿੱਤੀ ਆ ਸਾਡੀ ਪਰਦੇਚੇ ਇਨਿਕ ਬੰਧ ਹਾਲੇ ਸੀ ਇੱਕ ਸਰੋਵਰ ਤੇ ਤਲਾ ਦੇ ਕੁੱਤਾ ਦਾ ਪਾਣੀ ਪੀ ਸਕਦੇ ਅਸੀਂ ਨਹੀਂ ਪੀ ਸਕਦੇ ਸੀ ਸਾਰੇ ਅਧਿਕਾਰ ਪੜ੍ਹਨ ਲਿਖਣ ਦੇ ਸਾਨੂੰ ਬਾਬਾ ਸਾਹਿਬ ਨੇ ਲੈ ਕੇ ਦਿੱਤੇ ਨੇ ਸਾਡੇ ਮੁਕਤੀਦਾਤਾ ਨੇ ਸਾਡੇ ਭਗਵਾਨ ਨੇ ਅਸੀਂ ਅੱਜ ਇਹਨਾਂ ਦੀ ਆਰਤੀ ਕੀਤੀ ਆ ਆਰਤੀ ਕਰਦੇ ਰਹਾਂਗੇ ਅਮਿਤਸਰ ਦਾ ਪਤਲਾ ਫੂਕਿਆਗਾ ਅਸੀਂ ਨਗਰ ਕੌਂਸਲ ਦਫਤਰ ਤੋਂ ਚੱਲ ਕੇ ਸਦਰ ਬਾਜ਼ਾਰ ਫਰਵਾਈ ਫਰ ਹੁੰਦੇ ਹੋਏ ਉਰੇ ਆ ਕੇ ਵੱਡੇ ਚੌਂਦਰੇ ਤੇ ਬਾਬਾ ਸਾਹਿਬ ਦੇ ਸਟੈਚੂ ਕੋਲੇ ਆ ਕੇ ਪਤਲਾ ਫੂਕਿਆ ਇਹਨਾਂ ਦਾ ਅਸੀਂ ਬੀਜੇਪੀ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਜਲਦੀ ਤੋਂ ਜਲਦੀ ਜੇ ਅਮਿਤ ਸਾਨੇਸਤੀਪਾ ਨਾ ਦਿੱਤਾ ਇਹ ਸੰਘਰਸ਼ ਭਾਰਤ ਲੈਵਲ ਤੇ ਜਾਵੇਗਾ ਕਿਹੜੇ ਕਿਹੜੇ ਜਥੇਬੰਦੀਆਂ ਨਾਲ ਸਫਾਈ ਸੇਵਕ ਯੂਨੀਅਨ ਅਪਰੂਵਡ ٹرسٹ ਸਫਾਈ ਦੇਗ ਯੂਨੀਅਨ ਸੀਵਰ ਬੋਰਡ ਡਰਾਈਵਰ ਯੂਨੀਅਨ ਤੇ ਭਗਵਾਨ ਵਾਲਮੀਕੀ ਇਕਤਾ ਕਲੱਬ ਜਥੇਬੰਦੀ ਕਰਾਈਗੜ੍ਹ ਸਟਾਫ ਸਾਰੇ ਹੀ ਸਾਡੇ ਨਾਲ ਨੇ ਪੂਰੇ ਪੰਜਾਬ ਦੀਆਂ ਜਥੇਬੰਦੀਆਂ ਨਾਲ ਨੇ ਜਿੰਨੀ ਵੀ ਬਾਬਾ ਸਾਹਿਬ ਨੂੰ ਫੋਲੋ ਕਰਦਾ ਸਮਾਜ ਸਾਰੇ ਸਾਡੇ ਨਾਲ ਨੇ ਅਸੀਂ ਪੰਜਾਬ ਬੰਦ ਕਰਨ ਦੀ ਹਿੰਮਤ ਰੱਖਦੇ ਆਂ ਜੀ ਅਸੀਂ ਪੰਜਾਬ ਕੀ ਇੰਡੀਆ ਲੈਵਲ ਤੇ ਬੰਦ ਕਰਾਂਗੇ ਅਜੀ ਦਾ ਸੰਘਰਸ਼ ਸ਼ਾਂਤੀਪੂਰਕ ਸੀ ਅਸੀਂ ਉਗਰ ਸੰਘਰਸ਼ ਤੇ ਵੀ ਕਰਨ ਨੂੰ ਤਿਆਰ ਆਂ ਜਿਵੇਂ ਸਿਆਨੇ ਮੰਗ ਵੀ ਨਾ ਮੰਗੀ ਰੇਲ ਰੋਕੋ ਅੰਦਾਲਨ ਅਸੀਂ ਸਭ ਕੁਝ ਕਰਾਂਗੇ ਤੇਰਾਣਾ ਬਿਕਰੋਂਜੀ ਦੀ ਵਿੱਕੀ ਹੈ ਜੀ ਜਿਹੜਾ ਅੱਜ ਦਾ ਰੋਸ਼ ਮਾਰਚ ਹੈ ਜਿਸ ਤਾ ਤੁਹਾਨੂੰ ਪਤਾ ਹੀ ਆ ਵੀ ਦੇਸ਼ ਦੇ ਜਿਹੜੇ ਗ੍ਰਹਿ ਮੰਤਰੀ ਨੇ ਅਮਿਤ ਸ਼ਾਹ ਉਸਨੇ ਸਾਡੇ ਜਿਹੜੇ ਰੇਵਰ ਨੇ ਸਾਡੇ ਨਹੀਂ ਪੂਰੇ ਭਾਰਤ ਦੇਸ਼ ਦੇ ਨਹੀਂ ਪੂਰੇ ਵਰਡ ਦੇ ਰੇਵਰ ਨੇ ਬਾਬਾ ਸਾਹਿਬ ਦੇ ਲਈ ਪੱਦੀ ਸ਼ਬਦਾਵਲੀ ਜਿਹੜੀ ਉਹਨਾਂ ਨੇ ਇਸਤੇਮਾਲ ਕੀਤੀ ਉਸ ਦੇ ਰੋਸ਼ਵੱਜੋ ਅੱਜ ਇਹ ਜਿਹੜਾ ਰੋਸ਼ ਮਾਰਚ ਹੈ ਉਹ ਕੱਢਿਆ ਗਿਆਗਾ ਅਮਿਤ ਸ਼ਾ ਇਹ ਭੁੱਲ ਚੁੱਕਿਆਗਾ ਕਿ ਜਿਹੜਾ ਉਹ ਇੱਕ ਅਜ ਦੇਸ਼ ਦੇ ਇੱਕ ਮਹੱਤਵਪੂਰਨ ਅਹੁਦੇ ਤੇ ਬੈਠਾਗਾ ਉਹ ਭੁੱਲ ਚੁੱਕਿਆਗਾ ਕਿ ਉਹ ਆ ਖੁਦ ਤੜੀ ਪਾਰ ਹੈ ਉਹ ਨਰਿੰਦਰ ਮੋਦੀ ਤੇ ਅਮਿਤ ਸ਼ਾ ਇਹ ਦੇਸ਼ ਨੂੰ ਪਹਿਲਾਂ ਮੰਗੂ ਜਿਹੜੇ ਮਨੁਮਾਦ ਲੋਕਾਂ ਦੀ ਸੋਚ ਸੀ ਉਸ ਤਰੀਕੇ ਨਾਲ ਚਲਾਣਾ ਚਾਹੁੰਦੇ ਨੇ ਦਬੇ ਕੁਚਲੇ ਲੋਕਾਂ ਨੂੰ ਦੱਬ ਕੇ ਰੱਖਣਾ ਚਾਹੁੰਦੇ ਨੇ ਪਰ ਅੱਜ ਦੇ ਜਿਹੜੇ ਦਬੇ ਕੁਚਲੇ ਲੋਕ ਨੇ ਉਹ ਬਾਬਾ ਸਾਹਿਬ ਦੀ ਕਲਮ ਨਾਲ ਇੰਨੇ ਪਾਵਰਫੁੱਲ ਬਣ ਚੁੱਕੇ ਨੇ ਕਿ ਜੇ ਉਹ ਉਹਨਾਂ ਨੂੰ ਕੁਰਸੀ ਤੇ ਬਿਠਾਣਾ ਜਾਣਦੇ ਨੇ ਤਾਂ ਉਹਨਾਂ ਨੂੰ ਕੁਰਸੀ ਤੋਂ ਥੱਲੇ ਵੀ ਲਾਣਾ ਜਾਣਦੇ ਨੇ ਇਕੱਲਾ ਬਰਨਾਲਾ ਸ਼ਹਿਰ ਵਿੱਚ ਰੋਸ਼ ਮਾਰ ਗਿਆ ਪੂਰੇ ਪੰਜਾਬ ਪਰ ਬੱਜਾ ਪੂਰੇ ਪੰਜਾਬ ਦੇ ਵਿੱਚ ਅੱਜ ਰੋਸ਼ ਮਾਰਚ ਕੀਤਾ ਜਾ ਰਿਹਾਗਾ ਜਿਹੜੇ ਕੀ ਸਾਰੇ ਮਤਲਬ ਸ਼ਹਿਰਾਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਪੂਰੇ ਪੰਜਾਬ ਦੇ ਵਿੱਚ ਅੱਜ ਇੱਕ ਆਕਾਲ ਤੇ ਸਾਡੀ ਜਿਹੜੀ ਉਹ ਸਾਰਿਆਂ ਦਾ ਇੱਕ ਰੋਸ ਮਾਰਚ ਇੱਥੇ ਇਕੱਠਾ ਕੀਤਾ ਜਾ ਰਿਹਾ ਹੈ ਜੀ ਮੇਰਾ ਨਾਮ ਗੁਲਸ਼ਨ ਕੁਮਾਰ ਹੈ ਜ਼ਿਲ੍ਹਾ ਪ੍ਰਧਾਨ ਸਫਾਈ ਸੇਵਕ ਯੂਨੀ ਨਗਰ ਕਾਉਂਸਲ ਬਰਨਾਲਾ ਜੋ ਰੋਸ ਮਾਰਚ ਕਰ ਰਹੇ ਆਪਾਂ ਨੂੰ ਸਾਰਿਆਂ ਨੂੰ ਪਤਾ ਦਾ ਵੀ ਪਿਛਲੇ ਦਿਨਾਂ ਦੇ ਵਿੱਚ ਜੋ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਸੈਸ਼ਨ ਚੱਲ ਰਿਹਾਗਾ ਦੇਸ਼ ਦੇ ਸੰਵਿਧਾਨ ਨੂੰ ਲੈ ਕੇ ਉਸ ਦੇ ਉੱਪਰ ਚਰਚਾ ਚੱਲ ਰਹੀ ਸੀ ਆਪਣੇ ਦੇਸ਼ ਦੇ ਗ੍ਰਹਿ ਮੰਤਰੀ ਆਪਣੇ ਦੇਸ਼ ਦੇ ਗ੍ਰਹਿ ਮੰਤਰੀ ਜਿਹੜੇ ਜਿਹੇ ਸੰਵਿਧਾਨਕ ਆਪਤ ਉੱਪਰ ਬੈਠੇ ਨੇ ਉਹ ਜਿੱਥੇ ਬੋਲ ਰਹੇ ਨੇ ਕਿ ਜਿਸ ਤਰ੍ਹਾਂ ਅੰਬੇਦਕਰ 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 ਇਸ ਤਰ੍ਹਾਂ ਬੜੇ ਭਦੇ ਸ਼ਰਧਾ ਨਾਲ 바ਵਾ ਸਾਹਿਬ ਦਾ ਨਾਮ ਦਾ ਉਚਾਰਨ ਕਰ ਰਹੇ ਨੇ ਵੀ ਜੇ ਕਿਤੇ ਇੰਨਾ ਕ ਨਾਮ ਉਹ ਰੱਬ ਦਾ ਲੈਂਦੇ ਤਾਂ ਸੱਤ ਜਨਮਾਂ ਦਾ ਸਵਰਗ ਪ੍ਰਾਪਤ ਹੋ ਜਾਂਦਾ ਅਸੀਂ ਕਹਿ ਰਹੇ ਹਾਂ ਸਾਡਾ ਜਿਹੜਾ ਰੱਬ ਹੈ ਸਾਡਾ ਜਿਹੜਾ ਮਸੀਹ ਹੈ ਉਹ ਪਰਮ ਪੂਜਯ ਡਾਕਟਰ ਭੀਮrao ਅੰਬੇਦਕਰ ਸਾਹਿਬ ਜੀ ਨੇ ਜਿਨ੍ਹਾਂ ਨੇ ਜੋ ਸਾਨੂੰ ਹੱਕ ਹਕੂਕ ਲੈ ਕੇ ਦਿੱਤੇ ਨੇ ਅੱਜ ਅਸੀਂ ਬੋਲ ਵੀ ਰਹੇ ਹਾਂ ਪੱਟ ਵੀ ਰਹੇ ਆ ਗੱਡੀਆਂ ਬੰਗਲੇ ਵੀ ਖਰੀਦ ਰਹੇ ਆ ਅੱਜ ਤੋਂ ਪਹਿਲਾਂ ਸਿਸਟਮ ਦੇਸ਼ ਦਾ ਸੰਵਿਧਾਨ ਲਾਗੂ ਨਹੀਂ ਸੀ ਹੋਇਆ ਉਸ ਟਾਈਮ ਕੋਈ ਵੀ ਦਲਿਤ ਵਰਗ ਕੋਈ ਜਗ੍ਹਾ ਜ਼ਮੀਨ ਪ੍ਰਾਪਰਟੀ ਨਹੀਂ ਸੀ ਰੱਖ ਸਕਦਾ ਇਹ ਸਭ ਬਾਬਾ ਸਾਹਿਬ ਨੇ ਸਾਨੂੰ ਲੈ ਕੇ ਦਿੱਤਾ ਦਾ ਰਹੀ ਗੱਲ ਔਰਤਾਂ ਦੀ ਬਾਬਾ ਸਾਹਿਬ ਇਕੱਲੇ ਦਲਿਤ ਵਰਗ ਦੇ ਲੀਡਰ ਨਹੀਂ ਹੈ ਬਾਬਾ ਸਾਹਿਬ ਸਾਰੀਆਂ ਕੌਮਾਂ ਦੇ ਲੀਡਰ ਨੇ ਸਾਰੀਆਂ ਕੌਮਾਂ ਦੇ ਮਸੀਹਾ ਨੇ ਔਰਤਾਂ ਨੂੰ ਪਹਿਲਾਂ ਬਿਲਕੁਲ ਕੋਈ ਹੱਕ ਨਹੀਂ ਸੀ ਬਰਾਬਰ ਦਾ ਅੱਜ ਬਾਬਾ ਸਾਹਿਬ ਦੀ ਕਿਰਪਾ ਦੁਆਰਾ ਔਰਤਾ ਪੜ ਵੀ ਰਹੀਆਂ ਨੇ ਅਮਿਤ ਸ਼ਾਹ ਵੱਲੋਂ ਮਾਫੀ ਨਹੀਂ ਮੰਗਣੀ ਗਈ ਅਗਲਾ ਸੰਘਰਸ਼ ਕਿੱਥੇ ਜਾਵੇਗਾ ਉਹਦੇ ਦਾ ਫਰਿਸ਼ਤੇ ਵੀ ਮਾਫੀ ਮੰਗਣਗੇ ਜੀ ਉਹਦੀਆਂ ਰਾਤਾਂ ਦੀਆਂ ਨੀਂਦਾਂ ਅਸੀਂ ਖਤਮ ਕਰ ਦੇਵਾਂਗੇ ਪਰ ਇਹ ਸੰਘਰਸ਼ ਜਦੋਂ ਇਕੱਤਰ ਚੱਲਦੇ ਰਹਿਣਗੇ ਜਦੋਂ ਤੱਕ ਉਹ ਦੇਸ਼ ਦੇ ਸੰਵਿਧਾਨਕ ਪਾਧ ਦੇ ਉੱਪਰ ਬੈਠਿਆਗਾ ਅਮਿਤ ਸ਼ਾਹ ਜੇ ਬਾਬਾ ਸਾਹਿਬ ਦੇਸ਼ ਦਾ ਸੰਵਿਧਾਨ ਨਾ ਲਿਖ ਦੇ ਤਾਂ ਅਮਿਤ ਸ਼ਾਹ ਕਿਸੇ ਪਿੰਡ ਦੇ ਵਿੱਚ ਕਬਾੜ ਦਾ ਕੰਮ ਕਰਦਾ ਹੁੰਦਾ ਤੇ ਮੋਦੀ ਕਿਸੇ ਸਟੇਸ਼ਨ ਦੇ ਉੱਪਰ ਚਾਹ ਵੇਚਦਾ ਹੁੰਦਾ ਉਦੇ ਸੁਪਨਿਆਂ ਦੇ ਵਿੱਚ ਅਸੀਂ ਬਾਬਾ ਸਾਹਿਬ ਨੂੰ ਲਿਆ ਦਵਾਂਗੇ ਇਹ ਸੰਘਰਸ਼ ਜਿੰਦ ਤੱਕ ਜਾਰੀ ਰਹਿਣਗੇ ਜਦ ਤੱਕ ਅਮਿਤ ਸ਼ਾ ਮਾਫੀ ਨਹੀਂ ਮੰਗਦਾ ਪੂਰੇ ਦੇਸ਼ ਦੇ ਲੋਕਾਂ ਤੋਂ ਬਾਬਾ ਸਾਹਿਬ ਦੇ ਮੰਗਣ ਵਾਲੇ ਲੋਕਾਂ ਤੋਂ